ਕਿਸਾਨ ਮਜ਼ਦੂਰ ਏਕਤਾ।
ਜਿੰਦਾਬਾਦ, ਜਿੰਦਾਬਾਦ। ਲੈਂਡ ਪੂਲਿੰਗ ਐਕਟ ਰੱਦ ਕਰੋ, ਰੱਦ ਕਰੋ, ਰੱਦ ਕਰੋ। ਲੈਂਡ ਪੂਲਿੰਗ ਐਕਟ ਰੱਦ ਕਰੋ, ਰੱਦ ਕਰੋ, ਰੱਦ ਕਰੋ। ਚਿੱਪਾਂ ਵਾਲੇ ਮੀਟਰ ਲਾਉਣੋਂ।
ਹਾਂਜੀ ਸਰਪੰਚ ਸਾਹਿਬ ਜੀ, ਅੱਜ ਕਾਫਲਾ ਇਕੱਠਾ ਹੋਇਆ, ਕਾਹਦੇ ਵਾਸਤੇ ਹੋਇਆ ਜੀ?
ਇਹ ਕਾਫਲਾ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਇਕੱਠਾ ਹੋਇਆ, ਜੋ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਇਹ ਕਾਫਲਾ ਚਾਲੂ ਕੀਤਾ ਗਿਆ ਹੈਗਾ। ਇੱਕ ਤਾਂ ਜਿਹੜੇ ਚਿੱਪ ਵਾਲੇ ਮੀਟਰ ਆ, ਉਹਨਾਂ ਦਾ ਵਿਰੋਧ ਕੀਤਾ ਜਾਂਦਾ। ਦੂਸਰਾ ਜਿਹੜਾ ਆਪਣੇ ਲੈਂਡ ਪੂਲਿੰਗ ਕਾਨੂੰਨ ਨਵਾਂ ਲਿਆਂਦਾ ਸਰਕਾਰ ਨੇ, ਉਹਦੇ ਖਿਲਾਫ ਕੀਤਾ ਜਾਂਦਾ ਆ, ਕਿਉਂਕਿ ਸਾਡਾ ਖੇਤੀ ਪ੍ਰਧਾਨ ਸੂਬਾ, ਇਸ ਕਰਕੇ ਸਾਨੂੰ ਇਸ ਚੀਜ਼ ਦਾ ਬਹੁਤ ਘਾਟਾ ਲੱਗਦਾ। 65,000 ਏਕੜ ਜਿਹੜੀ ਜ਼ਮੀਨ ਅਕਵਾਇਰ ਕਰਨੀ ਆ, ਉਹਦੇ ਵਿੱਚ ਕੀ ਕਰਨਗੇ? ਅਜੇ ਤੱਕ ਤਾਂ ਜੋ ਪਿਛਲੀਆਂ ਖਬਰਾਂ ਅਸੀਂ ਸੁਣਦੇ ਆ, ਤਕਰੀਬਨ 57 ਤੋਂ ਲੈ ਕੇ ਹੁਣ ਤੱਕ 28,000 ਏਕੜ ਜਿਹੜਾ ਸਰਕਾਰ ਨੇ ਐਕਵਾਇਰ ਕੀਤਾ ਸੀ, ਪਰ ਉਹਦੇ ਵਿੱਚ ਇਹ ਸੀਗਾ ਕਿ ਉਹਦੇ ਵਿੱਚ ਜੋ ਵੀ ਆ ਕਿਸਾਨਾਂ ਨੂੰ ਉਹਦਾ ਮੁਆਵਜ਼ਾ ਦਿੱਤਾ ਗਿਆ ਸੀ, ਜੋ ਉਹਦਾ ਰੇਟ ਸੀਗਾ, ਰੇਟ ਤੋਂ ਵੱਧ ਕੇ ਦਿੱਤਾ ਗਿਆ ਸੀ। ਪਰ ਹੁਣ ਜਿਹੜੀ ਸਰਕਾਰ ਆ, ਇਹਨਾਂ ਨੇ ਨਵਾਂ ਕਾਨੂੰਨ ਕੱਢਿਆ ਕਿ ਜਿਹੜਾ ਫ੍ਰੀ ਦੇ ਵਿੱਚ ਹੀ ਸਾਡੀ ਜ਼ਮੀਨ ਜਿਹੜੀ ਖੋਹਣ ਨੂੰ ਤਿਆਰ ਹੋਏ ਆ। ਸੋ ਅਸੀਂ ਬੇਨਤੀ ਕਰਦੇ ਆ ਕਿ ਇਸ ਕੰਮ ਨੂੰ ਜੇ ਪਿਛਾਂਹ ਮੋੜ ਲੈਣਗੇ ਤਾਂ ਚੰਗਾ, ਨਹੀਂ ਤਾਂ ਅਸੀਂ ਇੱਕ ਇੰਚ ਵੀ ਜਿਹੜੀ ਜ਼ਮੀਨ ਆ ਅਕਵਾਇਰ ਨਹੀਂ ਹੋਣ ਦਿਆਂਗੇ, ਕਿਉਂਕਿ ਇਹ ਕਿਸਾਨ ਦੀ ਮਾਂ ਆ। ਮਾਂ ਦੇ ਲਾਗੇ ਤਾਂ ਕੋਈ ਕਿਸੇ ਨੂੰ ਲੱਗਣ ਨਹੀਂ ਦਿੰਦਾ, ਭਾਵੇਂ ਜੋ ਮਰਜ਼ੀ ਹੋ ਜਾਵੇ। ਕਿਸਾਨ ਤਾਂ ਇੱਕ ਜੇ ਬੰਨਾ ਇੱਕ ਇੰਚ ਵੀ ਹਿੱਲ ਜਾਵੇ ਤਾਂ ਉਹਦੇ ਪਿੱਛੇ ਹੀ ਇੱਕ ਦੂਏ ਨਾਲ ਲੜਾਈ ਕਰਨ ਨੂੰ ਤਿਆਰ ਹੋ ਜਾਂਦਾ, ਤੇ ਸਰਕਾਰਾਂ ਨੂੰ ਅਸੀਂ ਇਹ ਐਕਵਾਇਰ ਨਹੀਂ ਕਰਨ ਦਿਆਂਗੇ। ਸੋ ਇਹ ਸਾਡਾ ਪੁਰਜੋਰ ਅਪੀਲ ਆ ਔਰ ਸਾਰੀ ਸੰਗਤ ਨੂੰ ਬੇਨਤੀ ਵੀ ਆ ਕਿ ਇਕੱਤਰ ਹੋ ਕੇ ਇਸੇ ਤਰ੍ਹਾਂ ਕਾਫਲੇ ਬਣਾ ਕੇ ਚੱਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਮੈਂ ਜੀ ਨਿਰਮਲ ਸਿੰਘ, ਜ਼ੋਨ ਪ੍ਰਧਾਨ ਸੰਦੀਪ ਕੁਮਾਰ ਤਲਵੰਡੀ ਛੇੜਾ।
ਕੀ ਕਹਿਣਾ ਚਾਹੋਗੇ ਜੀ?
ਇਹ ਜੀ ਜਿਹੜੇ ਸਰਕਾਰ ਦੀਆਂ ਮਾੜੀਆਂ ਨੀਤੀਆਂ, ਲੋਕ ਮਾਰੂ ਨੀਤੀਆਂ ਆ, ਜਿੱਦਾਂ ਲੈਂਡ ਪੂਲਿੰਗ ਐਕਟ ਲਏ ਆ, 66,000 ਏਕੜ ਜਿਹੜਾ ਪੰਜਾਬ ਦਾ ਬਿਨਾਂ ਪੈਸੇ ਦਿੱਤੇ ਤੋਂ, ਬਿਨਾਂ ਮੁਆਵਜ਼ੇ ਤੋਂ ਇਹ ਰੋਕ ਰਹੇ ਆ, ਚਿੱਪਾਂ ਵਾਲੇ ਮੀਟਰ ਲਾ ਰਹੇ ਆ, ਬਹੁਤ ਧੱਕੇ ਨਾਲ ਲਾ ਰਹੇ ਆ, ਜਿਨ੍ਹਾਂ ਦਾ ਕਿ ਆਮ ਜਨਤਾ ਨੂੰ ਭੋਰਾ ਵੀ ਫਾਇਦਾ ਨਹੀਂਗਾ, ਜਿਹਦਾ ਕਿ ਬਹੁਤ ਵੱਡਾ ਨੁਕਸਾਨ ਆ। ਗਰੀਬ ਬੰਦਾ ਉਹ ਮੀਟਰ ਜਿਹੜੇ ਆ ਉਹਨਾਂ ਦੇ ਬਿੱਲ ਨਹੀਂ ਦੇ ਸਕਦਾ। ਇਹ ਸਰਕਾਰ ਦੇ ਵਿਰੋਧ ਦੇ ਵਿੱਚ ਅੱਜ ਸਾਰੀਆਂ ਜਥੇਬੰਦੀਆਂ, ਕਿਸਾਨ ਮਜ਼ਦੂਰ ਮੋਰਚਾ ਜਿਹੜਾ ਆ, ਉਹਨਾਂ ਨੇ ਪੰਜਾਬ ਦੇ ਵਿੱਚ ਪੂਰਾ ਮੋਟਰਸਾਈਕਲ ਮਾਰਚ ਕੱਢਿਆ ਆ, ਇਹ ਸਰਕਾਰ ਨੂੰ ਦੱਸਣ ਵਾਸਤੇ ਕਿ ਅਸੀਂ ਤੇਰਾ ਜਿਹੜਾ ਲੈਂਡ ਪੂਲਿੰਗ ਐਕਟ ਆ ਇਹ ਨਹੀਂ ਲਾਗੂ ਹੋਣ ਦਿਆਂਗੇ, ਚਿੱਪ ਵਾਲੇ ਮੀਟਰ ਨਹੀਂ ਲੱਗਣ ਦਿਆਂਗੇ। ਸੋ ਇਸ ਕਰਕੇ ਅੱਜ ਬਹੁਤ ਵੱਡੇ ਕਾਫਲੇ ਪੂਰੇ ਪੰਜਾਬ ਦੇ ਵਿੱਚ, ਪਿੰਡਾਂ ਦੇ ਵਿੱਚ ਸਰਕਾਰ ਦੇ ਖਿਲਾਫ ਜਿਹੜੇ ਆ ਰੋਸ ਮਾਰਚ ਕਰ ਰਹੇ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਹੀ ਬਹੁਤ ਤਗੜੇ ਪ੍ਰੋਗਰਾਮ ਜਿਹੜੇ ਅਸੀਂ ਦੇ ਕੇ ਇਸ ਐਕਟ ਦਾ ਪੂਰਾ ਵਿਰੋਧ ਕਰਾਂਗੇ। ਇਹ ਪੰਜਾਬ 'ਚ ਲਾਗੂ ਕਦੇ ਨਹੀਂ ਹੋਣ ਦਿਆਂਗੇ। ਇਸੇ ਕਰਕੇ ਅੱਜ ਅਸੀਂ ਇਕੱਠੇ ਹੋਏ ਹਾਂ।
ਇਹ ਕਾਫਲਾ ਕਿੱਥੋਂ ਕਿੱਥੋਂ ਤੱਕ ਜਾਊਗਾ ਜੀ?
ਇਹ ਜੀ ਕਾਫਲਾ ਜਿਹੜੀਆਂ ਸਾਡੀਆਂ ਤਿੰਨ ਜ਼ੋਨਾਂ ਆ, ਇੱਕ ਜ਼ੋਨ ਸ਼ਾਹਕੋਟ ਆ, ਉਹਨਾਂ ਨੇ ਰੇੜਮਾ ਸਾਈਡ ਤੋਂ ਆਉਣਾ ਆ। ਜਿਹੜੀ ਲੋਹੀਆਂ ਜ਼ੋਨ ਆ, ਉਹਨਾਂ ਨੇ ਲੋਹੀਆਂ ਤੋਂ ਆਉਣਾ। ਜਿਹੜੀ ਸਾਡੀ ਇਹ ਸੰਦੀਪ ਕੌਰ ਜ਼ੋਨ ਆ, ਇਹ ਕਾਫਲਾ ਪਿੰਡਾਂ ਤੋਂ ਚੱਲਦਾ ਹੋਇਆ, ਜਿਸ ਤਰ੍ਹਾਂ ਨੰਗਲਾਂ ਤੋਂ ਚੱਲਿਆ, ਢੰਡੋਵਾਲ, ਕੋਟਲਾ ਸੂਰਜਮਲ, ਸਾਦਕਪੁਰ, ਕਾਕੜਾ, ਤਲਵੰਡੀ ਸੰਘੇੜਾ, ਅੱਗੇ ਮੰਡਿਆਲੇ, ਮਹਿਤਪੁਰ ਤੋਂ ਪਰਜੀਆਂ ਹੁੰਦਾ ਹੋਇਆ, ਤਿੰਨੇ ਜਿਹੜੀਆਂ ਜ਼ੋਨਾਂ ਦਾ ਕਾਫਲੇ ਆ ਸ਼ਾਹਕੋਟ ਇਕੱਠੇ ਹੋਣਗੇ 12 ਵਜੇ। ਇਕੱਠੇ ਹੋ ਕੇ ਅਸੀਂ ਇਹ ਸਰਕਾਰ ਦਾ ਜਿਹੜਾ ਪੁਤਲਾ ਫੂਕਾਂਗੇ। ਉਸ ਤੋਂ ਬਾਅਦ ਕਾਫਲਾ ਅੱਗੇ ਮਸੀਆਂ ਤੋਂ ਜਾ ਕੇ ਸਾਡੀ ਜ਼ੋਨ ਦਾ ਕਾਫਲਾ ਵਾਪਸ ਆ ਜਾਊਗਾ। ਜਿਹੜਾ ਲੋਹੀਆਂ ਦਾ ਸ਼ਾਹਕੋਟ ਦਾ ਕਾਫਲਾ ਉਹ ਮਸੀਆਂ ਤੋਂ ਅੱਗੇ ਫਿਰ ਲੋਹੀਆਂ ਨੂੰ ਜਾਊਗਾ। ਇਹ ਬੇਨਤੀ ਹੈ ਜੀ।
ਧੰਨਵਾਦ।
ਧੰਨਵਾਦ।